ਸਿੱਖਾਂ ਦੇ ਬੱਚਿਆਂ ਦਾ ਵਿਆਹ ਹੁੰਦਾ ਹੈ, ਲੜਕੀ ਵਾਲੇ ਵੀ ਸਿੱਖ, ਲੜਕੇ ਵਾਲੇ ਵੀ ਸਿੱਖ, ਜਿਨ੍ਹਾਂ ਦੇ ਘਰੇ ਕਾਰਡ ਜਾਣੇ ਹੈ ਵਿਆਹ ਦੇ, ਉਹ ਵੀ 80% ਸਿੱਖ, ਪਰ ਕਾਰਡ ਅੰਗਰੇਜ਼ੀ ਚ ਹੁੰਦੇ ਆ। ਕਾਰਡ ਕਾਹਦੇ ਚ ਹੁੰਦੇ ਆ? ਅੰਗਰੇਜ਼ੀ ਚ। ਕਹਿੰਦੇ ਜੀ ਕਿਉਂ? ਕਹਿੰਦੇ ਟੌਰ ਬਣਦੀ ਆ ਵੀ ਪੜ੍ਹਿਆ ਲਿਖਿਆ ਪਰਿਵਾਰ ਹੈ, ਅੰਗਰੇਜ਼ੀ ਚ ਕਾਰਡ ਹੈ, ਟੌਰ ਬਣਦੀ ਹੈ ਏਦਾਂ। ਮਾਣ ਕਰਿਆ ਕਰੋ ਗੁਰਮੁਖੀ ਦੇ ਉੱਪਰ। ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਸਾਡੀ ਮਾਂ ਬੋਲੀ ਪੰਜਾਬੀ ਹੈ। ਸੱਚਾਈ ਇਹ ਹੈ ਵੀ ਮਾਂ ਦੀ ਭਾਸ਼ਾ ਗੁਰਮੁਖੀ ਨਹੀਂ ਹੈ। ਮਾਂ ਬੱਚੇ ਘਰੇ ਨੂੰ ਸਿਖਾਈ ਜਾਂਦੀ, ਬੇਟਾ ਇਹਨੂੰ ਬਿੱਲੀ ਨਹੀਂ ਕਹਿਣਾ, ਕੈਟ ਕਹਿਣਾ। ਇਹ ਕੁੱਤਾ ਨਹੀਂ ਹੈ, ਡੌਗ ਹੈ। ਮਾਂ ਸਿਖਾਉਂਦੀ ਹੈ। ਮੈਂ ਗੁਰਮੁਖੋ ਹਰ ਵਾਰ ਬੇਨਤੀ ਕਰਦਾ ਹੁੰਦਾ, ਅੰਗਰੇਜ਼ੀ ਤੁਹਾਡੇ ਬੱਚਿਆਂ ਨੂੰ ਸਕੂਲ ਵਾਲਿਆਂ ਨੇ ਸਿਖਾ ਦੇਣੀ ਹੈ। ਸਕੂਲ ਵਾਲਿਆਂ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੁੰਦਾ ਵੀ ਬੱਚਿਆਂ ਨੂੰ ਅੰਗਰੇਜ਼ੀ ਸਿਖਾ ਦਈਏ ਅਸੀਂ। ਉਹਨਾਂ ਨੇ ਸਿਖਾ ਦੇਣੀ ਹੈ ਜੀ। ਇਹ ਕੈਟ ਡੌਗ ਕਹਿਣਾ ਸਿਖਾ ਦੇਣਾ ਉਹਨਾਂ ਨੇ। ਹਿੰਦੀ ਤੁਹਾਨੂੰ ਟੀਵੀ ਵਾਲਿਆਂ ਨੇ ਸਿਖਾ ਦੇਣੀ ਹੈ। ਤੁਹਾਡੇ ਬੱਚੇ 5-5 ਘੰਟੇ ਸਾਡੇ ਬੱਚੇ ਟੀਵੀ ਦੇਖਦੇ, ਸਿਖਾ ਦੇਣੀ ਹੈ ਹਿੰਦੀ। ਇਹ ਦੱਸੋ ਵੀ ਗੁਰਮੁਖੀ ਕਿਹਨੇ ਸਿਖਾਉਣੀ ਹੈ? ਘਰ ਵਿੱਚ ਮਾਂ ਨੇ ਸਿਖਾਉਣੀ ਹੈ ਤੇ ਜਾਂ ਗੁਰਦੁਆਰਾ ਸਾਹਿਬ ਵਿੱਚ ਗੁਰੂ ਕੇ ਗ੍ਰੰਥੀ ਸਿੰਘਾਂ ਨੇ, ਭਾਈਆਂ ਨੇ ਸਿਖਾਉਣੀ ਹੈ। ਹੁਣ ਗੁਰਦੁਆਰੇ ਬੱਚੇ ਕਿੰਨਾ ਕੁ ਆਉਂਦੇ ਨੇ, ਮੇਰੇ ਨਾਲੋਂ ਚੰਗਾ ਤੁਸੀਂ ਜਾਣਦੇ ਹੋ। ਸਾਲ 'ਚ ਇੱਕ ਦਿਨ ਹੀ ਆਉਂਦੇ ਨੇ, 8 ਦਿਨ ਕੈਂਪ ਲਾਉਣ ਵਾਸਤੇ, ਉਸ ਤੋਂ ਬਾਅਦ ਤੇ ਬਹੁਤ ਘੱਟ ਹੈ। ਫਿਰ ਗੁਰਮੁਖੀ ਕੌਣ ਸਿਖਾਏਗਾ? ਜਿਸ ਬੋਲੀ ਦੇ ਵਿੱਚ, ਜਿਸ ਭਾਸ਼ਾ ਦੇ ਵਿੱਚ ਗੁਰੂ ਪਾਤਸ਼ਾਹ ਨੇ ਬਾਣੀ ਰਚਿਆ, ਉਹ ਭਾਸ਼ਾ ਕਿਹਨੇ ਸਿਖਾਉਣੀ ਹੈ? ਘਰ ਵਿੱਚ ਮਾਂ ਨੇ, ਤੇ ਮਾਂ ਪਿਓ ਤੇ ਖੁਦ ਹਿੰਦੀ ਬੋਲਦੇ ਹੈ। ਚੇਤਾ ਰੱਖਿਓ, ਅੱਜ ਤੋਂ 20-25 ਸਾਲਾਂ ਤੋਂ ਬਾਅਦ ਸਾਡੇ ਬੱਚੇ ਗੁਰਮੁਖੀ ਬਾਣੀ ਸਮਝਣਾ ਚਾਹਣ ਤੇ ਪ੍ਰਚਾਰਕ ਸਮਝਾਉਣਾ ਵੀ ਚਾਹਣ, ਤਾਂ ਵੀ ਸਾਡੇ ਬੱਚਿਆਂ ਨੂੰ ਬਾਣੀ ਸਮਝ ਨਹੀਂ ਲੱਗਣੀ। ਆਸਾ ਕੀ ਵਾਰ ਤੁਸੀਂ ਸੁਣਦੇ ਹੋ, ਪੜ੍ਹਦੇ ਹੋ ਰੋਜ਼ਾਨਾ। ਕੋਹਲੂ ਚਰਖਾ ਚੱਕੀ ਚੱਕ, ਥਲ ਵਾਰੋਲੇ ਬਹੁਤ ਅਨੰਤ, ਲਾਟੂ ਮਧਾਣੀਆਂ ਅਨਗਾਹ, ਪੰਖੀ ਭੌਂਦਿਆਂ ਲੈਣ ਨਾ ਸਾਹ। ਪੁੱਛ ਕੇ ਦੇਖੋ ਬੱਚੇ, ਲਾਟੂ ਮਧਾਣੀਆਂ ਕੀ ਹੁੰਦੀਆਂ? ਪੁੱਛ ਕੇ ਦੇਖੋ ਵੀ ਲਾਟੂ ਮਧਾਣੀਆਂ ਕੀ ਹੁੰਦੀਆਂ। ਨਹੀਂ ਪਤਾ। ਪਤਾ ਕਦੋਂ ਲੱਗਣਾ ਹੈ? ਜਦੋਂ ਬੱਚੇ ਗੁਰਮੁਖੀ ਨਾਲ ਜੁੜਨਗੇ, ਪੰਜਾਬੀ ਨਾਲ ਜੁੜਨਗੇ। ਜਿਸ ਗਿਆਨ ਤੋਂ ਆਪਾਂ ਕਹਿੰਦੇ ਬ੍ਰਾਹਮਣਵਾਦ, ਬ੍ਰਾਹਮਣਵਾਦ ਕੀ ਹੈ? ਕਈ ਵਾਰ ਰੌਲਾ ਪਾਉਣੇ ਅਸੀਂ ਇਦਾਂ, ਬ੍ਰਾਹਮਣਵਾਦ ਜੀ, ਬ੍ਰਾਹਮਣਵਾਦ ਕੀ ਹੈ? ਸਭ ਤੋਂ ਵੱਡਾ ਬ੍ਰਾਹਮਣਵਾਦ ਇਹ ਸੀ ਵੀ ਬੰਦੇ ਨੂੰ ਗਿਆਨ ਤੋਂ ਪਾਸੇ ਰੱਖਣਾ ਹੈ।
ਇੱਥੋਂ ਸ਼ੁਰੂਆਤ ਹੁੰਦੀ ਹੈ ਬ੍ਰਾਹਮਣਵਾਦ ਦੀ। ਉਹਨੇ ਗ੍ਰੰਥ ਸੰਸਕ੍ਰਿਤ ਵਿੱਚ ਲਿਖੇ ਵੀ ਆਮ ਬੰਦੇ ਨੂੰ ਭਾਸ਼ਾ ਨੂੰ ਸਮਝ ਨਾ ਲੱਗਣ। ਅਧਿਕਾਰ ਕਿਹਾ ਮੇਰਾ ਹੈ, ਫਿਰ ਇਹ ਦੇਵਤਿਆਂ ਦੀ ਭਾਸ਼ਾ ਬ੍ਰਾਹਮਣ ਹੀ ਪੜ੍ਹੇਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ, ਮੈਂ ਇਹ ਬਾਣੀ ਨੂੰ ਉਸ ਬੋਲੀ 'ਚ ਲੈ ਕੇ ਜਾਵਾਂਗਾ, ਉਸ ਭਾਸ਼ਾ 'ਚ ਲੈ ਕੇ ਜਾਵਾਂਗਾ, ਹਰ ਇੱਕ ਸਿੱਖ ਇਸ ਬਾਣੀ ਨੂੰ ਪੜ੍ਹ ਸਕੇ। ਕੱਲਾ ਗੁਰਦੁਆਰੇ ਦਾ ਭਾਈ ਨਾ ਪੜ੍ਹੇ, ਕੱਲਾ ਕੀਰਤਨ ਕਰਨ ਵਾਲਾ ਨਾ ਪੜ੍ਹੇ, ਹਰ ਇੱਕ ਸਿੱਖ ਪੜ੍ਹੇ ਬਾਣੀ। ਭਾਈ ਗੁਰਦਾਸ ਸਾਹਿਬ ਨੂੰ ਹੁਕਮ ਕੀਤਾ, ਭਾਈ ਗੁਰਦਾਸ, ਇਹ ਬਾਣੀ ਨੂੰ ਗੁਰਮੁਖੀ 'ਚ ਲਿਖਿਆ ਜਾਵੇ। ਗੁਰਮੁਖੋ ਧਿਆਨ ਰੱਖਿਆ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਾਂ ਤੁਹਾਡੇ ਸਾਰਿਆਂ ਦੇ ਸਾਹਮਣੇ, ਘਰਾਂ ਦੇ ਵਿੱਚ ਉਹ ਬੋਲੀ ਬੋਲਣੀ ਸ਼ੁਰੂ ਕਰੋ, ਲਿਖਣੀ ਸ਼ੁਰੂ ਕਰੋ, ਜਿਹੜੀ ਸਾਡੇ ਗੁਰੂਆਂ ਦੇ ਮੁਖ ਦੇ ਵਿੱਚੋਂ ਨਿਕਲੀ ਹੋਈ ਹੈ।